ਪੰਜਾਬੀਓ, ਅੱਜ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਅਸੀਂ ਆਫਲਾਈਨ ਕੰਪਿਊਟਰ ਵਿੱਚ ਪੰਜਾਬੀ ਟਾਈਪ ਕਰ ਸਕਦੇ ਹਾਂ। ਇਸ ਦੇ ਵਾਸਤੇ ਬਹੁਤ ਹੀ ਆਸਾਨ ਜਿਹਾ ਤਰੀਕਾ, ਗੂਗਲ ਵਿੱਚ ਜਾ ਕੇ ਲਿਖੋ ਗੂਗਲ punjabi typing. ਜੇ ਤੁਸੀਂ ਲਿਖੋਗੇ ਔਰ ਇੱਥੇ ਤੁਹਾਡੇ ਸਾਹਮਣੇ ਲਿੰਕ ਆਏਗਾ www.google.com.in ਔਰ ਜਿੱਥੇ ਦਾ ਵੀ ਹੋਏਗਾ, ਔਰ ਇਸ ਦੇ ਅੱਗੇ ਤੁਸੀਂ ਲਗਾਉਣਾ /transliterate/punjabi। ਇਸ ਵੈਬਸਾਈਟ 'ਤੇ ਜਾਣਾ, ਉਹ ਇੱਥੇ ਤੁਹਾਨੂੰ ਇੱਕ ਸਾਈਟ 'ਤੇ ਲਿਖਿਆ ਮਿਲੇਗਾ download Google Transliteration IME। ਇੱਥੇ ਤੁਸੀਂ ਆਪਣੀ ਭਾਸ਼ਾ ਦੀ ਚੋਣ ਕਰਨੀ ਆ, ਪੰਜਾਬੀ, ਹਿੰਦੀ, ਜੋ ਵੀ ਤੁਸੀਂ ਕਰਨਾ ਚਾਹੋ। ਆਪਣੀ ਭਾਸ਼ਾ ਦੀ ਚੋਣ ਕਰਕੇ ਐਗਰੀ ਕਰਕੇ download ਕਰਨਾ। download ਹੋ ਜਾਣ ਤੋਂ ਬਾਅਦ ਇਹਦਾ ਸੈਟਅਪ ਚਲਾਓ। ਸੈਟਅਪ ਚੱਲਣ ਨੂੰ ਜ਼ਿਆਦਾ ਤੋਂ ਜ਼ਿਆਦਾ 1 ਮਿੰਟ ਜਾਂ 2 ਮਿੰਟ ਲਏਗਾ, ਡਿਪੈਂਡ ਕਰਦਾ ਤੁਹਾਡੀ ਇੰਟਰਨੈਟ ਸਪੀਡ 'ਤੇ। ਔਰ ਸੈਟਅਪ ਇੰਸਟਾਲੇਸ਼ਨ ਜਿਹੜੀ ਆ ਇਹ ਕੰਪਲੀਟ ਹੋ ਗਈ ਆ। ਔਰ ਇਸ ਤੋਂ ਬਾਅਦ ਤੁਸੀਂ ਆਪਣੀ ਭਾਸ਼ਾ ਦੀ ਚੋਣ ਕਰਨੀ ਆ। ਹੁਣ ਸੌਫਟਵੇਅਰ ਇੰਸਟਾਲੇਸ਼ਨ ਹੋ ਚੁੱਕਾ। ਹੁਣ ਅਗਰ ਮੈਂ ਪੰਜਾਬੀ ਲਿਖਣੀ ਆ ਤਾਂ ਮੈਂ ਪੰਜਾਬੀ ਦੀ ਚੋਣ ਕਰਾਂਗਾ। ਠੀਕ ਹੈ ਜੀ। ਹੁਣ ਮੈਂ ਕਿਤੇ ਵੀ ਕੰਪਿਊਟਰ ਦੇ ਵਿੱਚ ਕਿਤੇ ਵੀ ਪੰਜਾਬੀ ਟਾਈਪ ਕਰ ਸਕਦਾ। ਠੀਕ ਹੈ ਜੀ। ਹੁਣ ਕਿਤੇ ਵੀ ਮੈਂ ਪੰਜਾਬੀ ਲਿਖਣੀ ਹੋਵੇ, ਸਿੰਪਲ ਜਿਹਾ ਤਰੀਕਾ, ਔਰ ਇਸ ਦੇ ਨਾਲ ਤੁਸੀਂ ਪੰਜਾਬੀ ਲਿਖ ਸਕਦੇ ਹੋ। ਫਤਿਹ। ਦੇਖੋ, ਇਹ ਸਿੰਪਲ ਤਰੀਕੇ ਨਾਲ ਅਸੀਂ ਪੰਜਾਬੀ ਕਿਤੇ ਵੀ ਕੰਪਿਊਟਰ ਦੇ ਵਿੱਚ ਟਾਈਪ ਕਰ ਸਕਦੇ ਹਾਂ। ਇਸੇ ਤਰ੍ਹਾਂ ਹੀ ਤੁਸੀਂ ਹਿੰਦੀ ਟਾਈਪ ਕਰ ਸਕਦੇ ਹੋ। ਹਿੰਦੀ ਦੀ ਚੋਣ ਕਰਨੀ ਆ, ਹਿੰਦੀ ਭਾਸ਼ਾ ਦੀ ਚੋਣ ਕਰਕੇ ਇੱਥੇ ਤੁਸੀਂ ਹਿੰਦੀ ਲਿਖਣਾ ਸ਼ੁਰੂ ਕਰ ਸਕਦੇ ਹੋ। ਠੀਕ ਹੈ ਜੀ। ਇਹ ਇੱਕ ਆਸਾਨ ਜਿਹਾ ਸੌਖਾ ਜਿਹਾ ਤਰੀਕਾ। ਹੁਣ ਕਿਸੇ ਵੇਲੇ ਕੀ ਹੁੰਦਾ, ਸੌਫਟਵੇਅਰ download ਕਰਨ ਤੋਂ ਬਾਅਦ ਤੁਹਾਨੂੰ ਇਹ ਆਈਕਨ ਨਹੀਂ ਨਜ਼ਰ ਆਉਂਦੇ, ਔਰ ਇਸ ਦੇ ਵਾਸਤੇ ਤੁਸੀਂ ਕੀ ਕਰਨਾ, ਆਪਣੇ ਕੰਟਰੋਲ ਪੈਨਲ ਦੇ ਉੱਪਰ ਜਾਣਾ। ਕੰਪਿਊਟਰ ਦੇ ਕੰਟਰੋਲ ਪੈਨਲ ਦੇ ਉੱਪਰ ਜਾ ਕੇ ਤੁਸੀਂ language ਐਂਡ ਰੀਜਨ ਦੇ ਉੱਪਰ ਕਲਿੱਕ ਕਰਨਾ। ਉਹ ਇੱਥੇ ਤੁਸੀਂ keybord ਦੇ ਉੱਪਰ ਜਾਓਗੇ, ਚੇਂਜ keybord, ਉਹ ਇੱਥੇ ਜਾ ਕੇ ਵੀ ਤੁਸੀਂ ਆਪਣੀ ਭਾਸ਼ਾ ਦੀ ਚੋਣ ਕਰ ਸਕਦੇ ਹੋ। ਔਰ ਫਿਰ ਨੰਬਰ 2, ਤੁਸੀਂ language ਬਾਰ ਉੱਪਰ ਜਾ ਕੇ ਇੱਥੇ ਟਿਕ ਕਰਨਾ। ਕਈ ਵਾਰ ਇੱਥੇ ਟਿਕ ਨਹੀਂ ਹੁੰਦਾ ਔਰ ਤੁਹਾਡਾ ਆਈਕਨ ਤੁਹਾਨੂੰ ਨਜ਼ਰ ਨਹੀਂ ਆਉਂਦਾ, ਇੱਥੇ ਟਿਕ ਕਰ ਦੇਣਾ ਤੁਸੀਂ। ਔਰ ਹਿਡਨ 'ਤੇ ਅਗਰ ਹੋਵੇ ਤੇ ਤੁਸੀਂ ਉਸ ਨੂੰ ਡੌਕਿੰਗ ਇਨ ਟੈਕਸਟ ਬਾਰ ਦੇ ਉੱਪਰ ਕਲਿੱਕ ਕਰਕੇ ਉਹਨੂੰ ਓਕੇ ਕਰ ਦਿਓ, ਅਪਲਾਈ ਕਰ ਦਿਓ ਔਰ ਤੁਹਾਡਾ ਅਪਲਾਈ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਜਿਹੜਾ ਆਈਕਨ ਆ ਤੁਹਾਨੂੰ ਇੱਥੇ ਨਜ਼ਰ ਆਏਗਾ। ਫਿਰ ਤੁਸੀਂ ਆਸਾਨੀ ਦੇ ਨਾਲ ਹੀ ਆਪਣੀ ਭਾਸ਼ਾ ਦੀ ਚੋਣ ਕਰ ਸਕਦੇ ਹੋ ਵਗੈਰਾ ਵਗੈਰਾ। ਔਰ ਤੁਸੀਂ ਕਦੀ ਵੀ ਕੰਟਰੋਲ ਪਲੱਸ ਜੀ ਨੱਪੋਗੇ ਤੇ ਤੁਹਾਡੀ ਦੂਸਰੀ ਹਿੰਦੀ language ਆ ਜਾਏਗੀ, ਆਪਣੀ ਸੋਰੀ ਇੰਗਲਿਸ਼ ਲਿਖਣਾ ਸ਼ੁਰੂ ਹੋ ਜਾਏਗਾ, ਇੰਗਲਿਸ਼ ਦੇ ਵਿੱਚ ਲਿਖਣਾ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਫਿਰ ਕੰਟਰੋਲ ਜੀ ਨੱਪੋਗੇ ਤੇ ਤੁਹਾਡੀ ਦੁਬਾਰਾ ਜਿਹੜੀ ਤੁਸੀਂ ਡਿਫਾਲਟ language ਲਗਾਈ ਹੋਏਗੀ ਹਿੰਦੀ ਤੇ ਉਹ ਆ ਜਾਏਗੀ। ਅਗਰ ਤੁਸੀਂ ਇੱਥੇ ਡਿਫਾਲਟ ਆਪਣੀ ਪੰਜਾਬੀ ਲਗਾਈ ਹੋਏਗੀ, ਠੀਕ ਹੈ ਜੀ, ਔਰ ਤੁਸੀਂ ਕੰਟਰੋਲ ਜੀ ਨੱਪੋਗੇ ਤੇ ਇੰਗਲਿਸ਼ ਵਿੱਚ ਲਿਖਣਾ ਸ਼ੁਰੂ ਕਰ ਦੋਗੇ। ਅਗਰ ਫਿਰ ਕੰਟਰੋਲ ਜੀ ਨੱਪੋਗੇ ਤੁਸੀਂ ਪੰਜਾਬੀ ਦੇ ਵਿੱਚ ਲਿਖਣਾ ਸ਼ੁਰੂ ਕਰ ਦੋਗੇ। ਇਸੇ ਤਰ੍ਹਾਂ ਹੀ ਤੁਸੀਂ ਇਹਦੇ ਵਿੱਚ ਮੈਨੇਜ ਕਰ ਸਕਦੇ ਹੋ, ਮਾਈਕਰੋਸ ਲਗਾ ਸਕਦੇ ਹੋ ਕਿ ਕਿਸੇ ਵੇਲੇ ਹੁਣ ਅਸੀਂ ਪੰਜਾਬੀ ਵਿੱਚ ਡੰਡੀ ਯੂਜ਼ ਕਰਦੇ ਹਾਂ, ਡੰਡੀ ਵਗੈਰਾ ਲਗਾਉਣੀ ਆ, ਉਹ ਤੁਸੀਂ ਮਾਈਕਰੋ ਲਗਾ ਸਕਦੇ ਹੋ। ਮੈਨੇਜ ਮਾਈਕਰੋਸ ਦੇ ਵਿੱਚ ਜਾ ਕੇ ਤੁਸੀਂ ਐਡ ਕਰੋ ਔਰ ਇੱਥੇ ਤੁਸੀਂ ਡੰਡੀ, ਤੁਸੀਂ ਕੋਈ ਬਟਨ ਆਪਣਾ ਨਿਰਧਾਰਤ ਕਰੋ ਕਿ ਜਿਸ ਨੂੰ ਦਬਾ ਕੇ ਤੁਸੀਂ ਡੰਡੀ ਇੱਕਦਮ ਤੁਹਾਡੀ ਲੱਗ ਜਾਏ। ਮੈਂ ਕਰਾਂਗਾ ALT ਨੂੰ, ਮੈਂ ਲਿਖਾਂਗਾ ALT। ਮੈਂ ਚਾਹੁੰਦਾ ਕਿ ALT ਲਿਖਣ ਦੇ ਨਾਲ ਮੇਰੀ ਡੰਡੀ ਲੱਗਣੀ ਸ਼ੁਰੂ ਹੋ ਜਾਏ। ਤੁਸੀਂ ਇੱਥੇ ਤੇ ਆਪਣੇ ਕੰਪਿਊਟਰ ਦੇ ਵਿੱਚ ਜਾ ਕੇ ਦੇਖੋ, ਡੰਡੀ ਲੱਭੋ ਕਿਤਿਓਂ ਔਰ ਤੁਹਾਨੂੰ ਡੰਡੀ, ਮੈਂ ਆਪਣੇ ਬਲੌਗ ਦੇ ਵਿੱਚ ਚਲਾ ਜਾਂਦਾ, ਉੱਥੇ ਮੈਂ ਕਿਤਿਓਂ ਵੀ ਡੰਡੀ ਨੂੰ ਕਾਪੀ ਕਰਾਂਗਾ। ਹੁਣ ਇੱਥੇ ਮੈਨੂੰ ਕਾਫੀ ਮਿਲ ਜਾਣਗੀਆਂ। ਮੈਂ ਇੱਥੋਂ ਡੰਡੀ ਨੂੰ ਕਾਪੀ ਕਰਾਂਗਾ। ਤੁਸੀਂ ਇਸੇ ਤਰ੍ਹਾਂ ਕਿਤਿਓਂ ਵੀ ਡੰਡੀ ਨੂੰ ਕੰਪਿਊਟਰ ਦੇ ਵਿੱਚੋਂ ਕਾਪੀ ਕਰ ਸਕਦੇ ਹੋ। ਕੰਪਿਊਟਰ ਦੇ, ਠੀਕ ਹੈ ਜੀ। ਤੁਸੀਂ ਡੰਡੀ ਕਾਪੀ ਕਰਨ ਤੋਂ ਬਾਅਦ ਤੁਸੀਂ ਆਪਣੇ ਮਾਈਕਰੋ ਦੇ ਵਿੱਚ ਇਹਨੂੰ ਪੇਸਟ ਕਰ ਦਿਓ, ਠੀਕ ਹੈ ਜੀ, ਔਰ ਇਸ ਨੂੰ ਸੇਵ ਕਰ ਦਿਓ। ਸਕਸੈਸਫੁਲੀ ਸੇਵ ਹੋ ਗਿਆ। ਇਸੇ ਤਰ੍ਹਾਂ ਤੁਸੀਂ ਐਡ ਕਰ ਕਰਕੇ ਤੁਸੀਂ ਕਿੰਨੇ ਵੀ ਇੱਥੇ ਮਾਈਕਰੋ ਆਪਣੇ ਲਗਾ ਸਕਦੇ ਹੋ ਕਿ ਜਿਹੜੇ ਤੁਹਾਨੂੰ ਲਫ਼ਜ਼ ਲੱਗਦੇ ਨੇ ਕਿ ਮੁਸ਼ਕਲ ਆ ਪੰਜਾਬੀ ਦੇ ਵਿੱਚ, ਇੱਥੇ ਨਹੀਂ ਮਿਲ ਰਹੇ ਸਾਨੂੰ keybord ਦੇ ਵਿੱਚ, ਤੁਸੀਂ ਇੱਥੇ ਮਾਈਕਰੋ ਲਗਾ ਕੇ ਆਸਾਨੀ ਦੇ ਨਾਲ। ਹੁਣ ਮੈਂ ਆਪਣਾ ਚਲਾ ਜਾਵਾਂਗਾ ਜਿੱਥੇ ਲਿਖਣਾ, ਮੈਂ ਇੱਥੇ ਪੰਜਾਬੀ ਤੋਂ ਬਾਅਦ ਮੈਂ ਅਗਰ ਡੰਡੀ ਲਗਾਉਣੀ ਆ, ALT ਨੱਪਾਂਗਾ ਤੇ ਮੇਰੀ ਡੰਡੀ ਲੱਗ ਜਾਏਗੀ।
ਠੀਕ ਹੈ ਜੀ। ਇਸੇ ਤਰ੍ਹਾਂ ਤੁਸੀਂ ਕੁਝ ਵੀ ਲਿਖਦੇ ਹੋ, ਤੁਹਾਨੂੰ ਡੰਡੀ ਲਗਾਣੀ ਸੌਖੀ ਹੋ ਜਾਏਗੀ। ALT। ਤੁਸੀਂ ਇਸੇ ਤਰ੍ਹਾਂ ਕੁਝ ਹੋਰ ਲਿਖਦੇ ਹੋ, ਜੂ ਕੁਛ ਵੀ ਆਪਣਾ ਇੰਗਲਿਸ਼ ਦਾ ਵਰਡ ਲਿਖਦੇ ਹੋ, ਉਹਦੇ ਨਾਲ ਤੁਸੀਂ ਆਪਣਾ ਲਗਾ ਸਕਦੇ ਹੋ। ਇਹ ਤੇ ਹੋ ਗਿਆ ਬਹੁਤ ਹੀ। ਉਹਦੇ ਨਾਲ ਤੁਹਾਨੂੰ ਇੱਕ keybord ਮਿਲੇਗਾ ਤੁਹਾਨੂੰ ਸਾਈਡ ਤੇ, ਤੁਸੀਂ keybord ਦੇ ਉੱਪਰੋਂ ਵੀ ਕੁਛ ਲਫ਼ਜ਼ ਲਿਖਣੇ ਆ, ਉਹ ਲਿਖ ਸਕਦੇ ਹੋ। ਅਦਕ ਕੁਛ ਹੋਰ ਲਗਾਉਣਾ ਤੁਸੀਂ ਨਹੀਂ ਮਿਲ ਰਿਹਾ ਤੁਹਾਨੂੰ, ਉਹ ਤੁਸੀਂ ਇੱਥੋਂ ਬੜੀ ਆਸਾਨੀ ਦੇ ਨਾਲ keybord ਤੋਂ ਲਗਾ ਸਕਦੇ ਹੋ। ਠੀਕ ਹੈ ਜੀ, ਮੇਰੇ ਖਿਆਲ ਨਾਲ ਸਭ ਨੂੰ ਵੀਰਾਂ ਨੂੰ ਸਮਝ ਲੱਗ ਗਈ ਹੋਏਗੀ। ਔਰ ਇਸੇ ਤਰ੍ਹਾਂ ਤੁਸੀਂ ਫੇਸਬੁੱਕ ਦੇ ਉੱਪਰ ਕਿਤੇ ਵੀ, ਕੰਪਿਊਟਰ ਦੇ ਉੱਪਰ ਇਹ ਪੰਜਾਬੀ ਕਿਤੇ ਵੀ ਕਮੈਂਟ ਕਰਨਾ ਹੋਵੇ, ਆਪਣਾ ਸਟੇਟਸ ਅਪਡੇਟ ਕਰਨਾ ਹੋਵੇ, ਉਹ ਇਸੇ ਤਰ੍ਹਾਂ ਤੁਸੀਂ ਕੁਛ ਵੀ ਪੰਜਾਬੀ ਦੇ ਵਿੱਚ ਆਪਣਾ ਲਿਖ ਸਕਦੇ ਹੋ, ਕੁਛ ਵੀ ਲਿਖ ਸਕਦੇ ਹੋ। ਕਿਤੇ ਵੀ ਤੁਸੀਂ ਫੇਸਬੁੱਕ ਦੇ ਵਿੱਚ ਕਿਤੇ ਵੀ ਤੁਸੀਂ ਪੰਜਾਬੀ ਲਿਖ ਸਕਦੇ ਹੋ। ਇਸ ਤਰ੍ਹਾਂ ਕਰਕੇ ਤੁਸੀਂ ਪੋਸਟ ਕਰ ਸਕਦੇ ਹੋ। ਸੋ ਇਸ ਦੇ ਨਾਲ ਹੀ ਮੈਂ ਫਤਿਹ ਬੁਲਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।